ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਇਸ ਚੈਨਲ ਦੇ ਉੱਪਰ। ਅੱਜ ਦੀ ਸਟੋਰੀ ਥੋੜਾ ਜਿਹਾ ਡਿਫਰੈਂਟ ਟੌਪਿਕ ਤੇ ਆਪਾਂ ਕਰਾਂਗੇ, ਤੇ ਕਿਉਂਕਿ ਮੈਂ ਚਾਹੁੰਦਾ ਕਿ ਮੈਂ ਤੁਹਾਡੇ ਨਾਲ ਥੋੜੀਆਂ ਹੋਰ ਤਰ੍ਹਾਂ ਦੀਆਂ ਕਹਾਣੀਆਂ ਜੋ ਕਿ ਬਹੁਤ ਹੀ ਇੰਟਰਸਟਿੰਗ ਨੇ। ਇਹ ਮੇਰੀਆਂ ਦੋਸਤ ਜੋ ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ, ਮੇਰੀਆਂ ਕਿਤਾਬਾਂ, ਮੇਰੀਆਂ ਫਰੈਂਡ, ਤੇ <coughs> ਮੈਂ ਇਹਨਾਂ ਨੂੰ ਟਾਈਮ ਮਸ਼ੀਨ ਕਹਿੰਦਾ ਹੁੰਦਾ ਹਮੇਸ਼ਾ ਹੀ। ਟਾਈਮ ਮਸ਼ੀਨ ਦਾ ਕਨਸੈਪਟ ਹੀ ਇਹ ਹੈਗਾ ਕਿ ਟਾਈਮ ਮਸ਼ੀਨ ਦੇ ਵਿੱਚ ਆਪਾਂ ਬੈਠ ਕੇ ਕਿਸੇ ਵੀ ਟਾਈਮ ਜਾ ਸਕਦੇ ਹਾਂ, ਕਿਸੇ ਹੋਰ ਟਾਈਮ ਜ਼ੋਨ ਦੇ ਲੋਕਾਂ ਨਾਲ ਮਿਲ ਸਕਦੇ ਹਾਂ, ਉਹਨਾਂ ਦੀ ਲਾਈਫ ਦੇਖ ਸਕਦੇ ਹਾਂ। ਤੇ ਇਸ ਕਰਕੇ ਮੇਰਾ ਦਿਲ ਥੋੜਾ ਕਰ ਰਿਹਾ ਸੀਗਾ ਕਿ ਮੈਂ ਤੁਹਾਡੇ ਨਾਲ ਵੀ ਕੁਝ ਇਹੋ ਜਿਹੀਆਂ ਕਹਾਣੀਆਂ ਸ਼ੇਅਰ ਕਰਾਂ, ਤੇ ਅੱਜ ਦੀ ਕਹਾਣੀ ਇਸ ਕਰਕੇ ਥੋੜੀ ਡਿਫਰੈਂਟ ਆ। ਜੇ ਤੁਹਾਨੂੰ ਚੰਗੀ ਲੱਗੇ ਤਾਂ ਇਸ ਕਰਕੇ ਪਲੀਜ਼ ਕਮੈਂਟਸ ਦੇ ਵਿੱਚ ਜ਼ਰੂਰ ਕਰਕੇ ਅੱਜ ਮੈਨੂੰ ਦੱਸਿਓ ਕਿ ਕੀ ਤੁਹਾਨੂੰ ਇਹ ਚੀਜ਼ ਪਸੰਦ ਆਈ। ਹਾਂ, ਜੇ ਤੁਹਾਨੂੰ ਨਹੀਂ ਵੀ ਪਸੰਦ ਆਈ ਤਾਂ ਵੀ ਉੱਥੇ ਜ਼ਰੂਰ ਕਮੈਂਟ ਦੇ ਵਿੱਚ ਲਿਖ ਦਿਓ ਕਿ ਨਹੀਂ, ਸਾਨੂੰ ਸਿਰਫ ਉਸੇ ਤਰ੍ਹਾਂ ਦੀਆਂ ਕਹਾਣੀਆਂ ਪਸੰਦ ਨੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇੰਟਰੋਡਿਊਸ ਕਰਵਾਉਣਾ ਚਾਹੁੰਦਾ ਆਪਣੀ ਇਸ ਕਿਤਾਬ ਦੇ ਨਾਲ, ਸਾਈਕੋਲੋਜੀ ਆਫ ਮਨੀ ਇਹ ਕਿਤਾਬ ਦਾ ਨਾਮ ਆ। ਪੂਰੀ ਦੁਨੀਆ ਦੇ ਵਿੱਚ ਫੇਮਸ ਕਿਤਾਬ ਹੈਗੀ ਆ ਇਹ, ਤੇ ਪੈਸੇ ਨਾਲ ਰਿਲੇਟਡ, ਫਾਈਨੈਂਸ ਨਾਲ ਰਿਲੇਟਡ ਜੇ ਸਭ ਤੋਂ ਵਧੀਆ ਕੋਈ ਕਿਤਾਬਾਂ ਦੇ ਵਿੱਚੋਂ ਇੱਕ ਹੈਗੀ ਆ ਪੂਰੀ ਦੁਨੀਆ, ਜਿਹੜੀ ਕਿ ਆਮ ਇਨਸਾਨ ਦੀ ਸਮਝ ਆਉਣ ਵਾਲੀ ਹੈ ਤੇ ਬਹੁਤ ਇੰਟਰਸਟਿੰਗ ਹੈਗੀ। ਤਾਂ ਹੁਣ ਆਪਾਂ ਇਸ ਬੁੱਕ ਦੇ ਵਿੱਚੋਂ ਜਿਹੜੀ ਇੱਕ ਕਹਾਣੀ ਮੈਨੂੰ ਬਹੁਤ ਹੀ ਜ਼ਿਆਦਾ ਪਸੰਦ ਆਈ ਆ, ਇਹ ਜਿਹੜੀ ਕਹਾਣੀ ਆ ਇਹ ਬਹੁਤ ਵਾਰ ਫਾਈਨੈਂਸ਼ੀਅਲ ਸੈਕਟਰ ਜਦੋਂ ਵੀ ਕਿਤੇ ਦੁਨੀਆ ਦੇ ਵਿੱਚ ਪੈਸੇ ਦੀ ਕਿਸੇ ਨੂੰ ਐਡਵਾਈਸ ਦੇਣੀ ਹੋਵੇ, ਪੈਸੇ ਨੂੰ ਬਚਾਉਣ ਦੀ, ਪੈਸੇ ਦੀ ਸਹੀ ਸੇਵਿੰਗ ਕਰਨ ਦੀ, ਤਾਂ ਇਹਨਾਂ ਦੋ ਇਨਸਾਨਾਂ ਦੀ ਕਹਾਣੀ ਸੁਣਾਈ ਜਾਂਦੀ ਹੈ ਤੇ ਹਮੇਸ਼ਾ ਇਕੱਠੀ ਸੁਣਾਈ ਜਾਂਦੀ ਹੈ। ਤੇ ਜਿਹੜੀ ਉਹ ਕਹਾਣੀ ਤੇ ਉਹ ਇਨਸਾਨ ਦੁਨੀਆ 'ਚ ਫੇਮਸ ਹੋ ਗਏ, ਅੱਜ ਮੈਂ ਉਹਨਾਂ ਦੀ ਗੱਲ ਕਰੂੰਗਾ। ਰੋਨਾਲਡ ਜੇਮਸ ਰੀਡ ਦਾ ਜਨਮ ਉੱਨੀ ਸੌ ਇੱਕੀ 'ਚ ਅਮਰੀਕਾ 'ਚ ਹੁੰਦਾ, ਇੱਕ ਪੇਂਡੂ ਏਰੀਏ ਦੇ ਵਿੱਚ, ਵਰਮੌਂਟ ਵਰਮੌਂਟ ਨਾਂ ਦਾ ਏਰੀਆ ਵਾ। ਇੰਨਾ ਕਿ ਜ਼ਿਆਦਾ ਆਪਾਂ ਕਹਿ ਸਕਦੇ ਹਾਂ ਕਿ ਉਸ ਟਾਈਮ ਦਾ ਕਿ ਥੋੜਾ ਜਿਹਾ ਪਛੜਿਆ ਹੋਇਆ ਜਾਂ ਇੰਨਾ ਖੇਤੀਬਾੜੀ ਤੋਂ ਨਾਲ ਰਿਲੇਟਡ ਹੀ ਇਹ ਏਰੀਆ ਸੀ ਕਿ ਜੇਮਸ ਰੀਡ ਆਪਣੀ ਫੈਮਿਲੀ ਦੇ ਪਹਿਲੇ ਇਨਸਾਨ ਸੀ ਜਿਨ੍ਹਾਂ ਨੇ ਹਾਈ ਸਕੂਲ ਪਾਸ ਕੀਤਾ ਪਹਿਲੇ। ਉਸ ਤੋਂ ਪਹਿਲਾਂ ਉਹਨਾਂ ਦੀ ਫੈਮਿਲੀ ਦੇ ਵਿੱਚ ਕੋਈ ਵੀ ਇਨਸਾਨ ਨਹੀਂ ਸੀਗਾ ਜਿਹਨੇ ਹਾਈ ਸਕੂਲ ਪਾਸ ਕੀਤਾ। ਕਿ ਇੰਨੀ ਕੁ ਦੂਰ ਰਹਿੰਦਾ ਸੀ ਇਹ ਸ਼ਹਿਰਾਂ ਤੋਂ ਕਿ ਉੱਥੋਂ ਸ਼ਹਿਰ ਤੱਕ ਜਾਣ ਜਾਂ ਆਪਣੇ ਸਕੂਲ ਤੱਕ ਜਾਣ ਦਾ ਕੋਈ ਵੀ ਸਾਧਨ ਨਹੀਂ ਸੀ, ਤੇ ਇਹ ਡੇਲੀ ਲਿਫਟ ਲੈ ਕੇ ਹਿਚ ਹਾਈਕਿੰਗ ਕਰਕੇ ਹੀ ਸਕੂਲ ਜਾਂਦਾ ਸੀ। ਸਕੂਲ ਕੰਪਲੀਟ ਹੋਇਆ, ਜੌਬ ਲਈ ਸ਼ਹਿਰ ਜਾਣਾ ਪੈਣਾ, ਬਟ ਸ਼ਹਿਰ ਘਰ ਤੋਂ ਬਹੁਤ ਦੂਰ, ਤੇ ਪਰਿਵਾਰ ਵਾਲੇ ਵੀ ਚਾਹੁੰਦੇ ਕਿ ਜੇਮਸ ਰੀਡ ਨੇੜੇ ਰਵੇ, ਤੇ ਪਰ ਹੁਣ ਉਮਰ ਹੈਗੀ ਆ ਕਿ ਜਦੋਂ ਕੋਈ ਕੰਮ ਕਰਨਾ ਚਾਹੀਦਾ, ਕਮਾਉਣੇ ਚਾਹੀਦੇ ਪੈਸੇ, ਤਾਂ ਜੇਮਸ ਰੀਡ ਉੱਥੇ ਨੇੜੇ ਇੱਕ ਗੈਸ ਸਟੇਸ਼ਨ ਦੇ ਉੱਪਰ ਜੌਬ ਕਰ ਲੈਂਦੇ ਆ, ਤੇ ਜਿੱਥੇ ਉਹ ਮਤਲਬ ਜੋ ਵੀ ਕਾਰਾਂ ਵਿੱਚ ਤੇਲ ਪਾਉਣਾ ਜਾਂ ਹੋਰ ਸਾਰਾ, ਤੇ ਕਾਰਾਂ ਦੇ ਵਿੱਚ ਕਿਉਂਕਿ ਉਸ ਟਾਈਮ ਦੇ ਉੱਪਰ ਇੰਨੀ ਆਬਾਦੀ ਨਹੀਂ ਹੁੰਦੀ ਸੀ, ਸ਼ਹਿਰ ਬਹੁਤ ਦੂਰ ਦੂਰ ਨੇ, ਅਮਰੀਕਾ ਬਹੁਤ ਹੀ ਵੱਡਾ ਕੰਟਰੀ ਆ, ਤਾਂ ਕਿਤੇ ਨਾ ਕਿਤੇ ਉਹਨਾਂ ਕਾਰਾਂ ਨੂੰ ਕੋਈ ਨਾ ਕੋਈ ਮਕੈਨੀਕਲ ਪ੍ਰੋਬਲਮ ਆ ਜਾਣੀ, ਤੇ ਜੇਮਸ ਰੀਡ ਨੇ ਹੌਲੀ ਹੌਲੀ ਉਹ ਵੀ ਕੰਮ ਸਿੱਖਿਆ, ਤੇ ਨਾਲ ਦੀ ਨਾਲ ਉਹਨਾਂ ਕਾਰਾਂ ਦੀ ਰਿਪੇਅਰ ਵੀ ਉੱਥੇ ਕਰਦੇ ਸੀ ਉਹ ਜੇਮਸ ਰੀਡ। ਅਗਲੇ ਪੱਚੀ ਸਾਲ ਤੱਕ ਰੋਨਾਲਡ ਜੇਮਸ ਰੀਡ ਇਹੀ ਕੰਮ ਕਰਦੇ ਰਹੇ ਸੇਮ। ਜਦੋਂ ਉਹਨਾਂ ਦੇ ਇੱਥੇ ਸ਼ਿਫਟ ਖਤਮ ਹੁੰਦੀ ਤਾਂ ਉਹਨਾਂ ਦਾ ਇੱਕ ਅਮਰੀਕਾ ਦਾ ਬੜਾ ਮਸ਼ਹੂਰ ਸਟੋਰ ਆ ਜੇਸੀ ਪੈਨੀ, ਜਿਵੇਂ ਵਾਲਮਾਰਟ ਆ ਜਾਂ ਐਮਾਜ਼ੋਨ ਆ ਅੱਜ ਕੱਲ੍ਹ ਦੇ, ਤਾਂ ਜੇਸੀ ਪੈਨੀ ਉਸ ਟਾਈਮ ਬਹੁਤ ਮਸ਼ਹੂਰ ਸਟੋਰ ਹੁੰਦਾ ਸੀਗਾ ਪੂਰੇ ਅਮਰੀਕਾ ਦੇ ਵਿੱਚ। ਸਤਾਰਾਂ ਸਾਲ ਉਹਨਾਂ ਨੇ ਉੱਥੇ ਓਵਰ ਟਾਈਮ ਓਵਰਵਰਕ ਕੀਤਾ ਤੇ ਜਿਹਦੇ ਵਿੱਚ ਫਲੋਰ ਸਾਫ਼ ਕਰਨਾ, ਆਸੇ-ਪਾਸੇ ਸਫਾਈ ਵਗੈਰਾ ਕਰਨੀ, ਉਹ ਸਾਰਾ ਕੁਝ। ਜੇਮਸ ਰੀਡ ਇੱਕ ਬਹੁਤ ਹੀ ਸਿੰਪਲ ਇਨਸਾਨ ਸੀ। ਉਹਨਾਂ ਨੂੰ ਕੋਈ ਜ਼ਿਆਦਾ ਕਿਸੇ ਚੀਜ਼ ਦੀ ਚਾਹ ਨਹੀਂ ਸੀ, ਡਰੱਗਸ ਵਗੈਰਾ ਦਾ ਯੂਜ਼ ਨਹੀਂ ਸੀ, ਅਲਕੋਹਲ ਪਸੰਦ ਨਹੀਂ ਸੀ, ਸ਼ਰਾਬ ਪਸੰਦ ਨਹੀਂ ਸੀ, ਸਿੰਪਲ ਲਾਈਫ ਸੀ ਤੇ ਹੌਲੀ ਹੌਲੀ ਆਪਣੇ ਪੈਸੇ ਜੋੜਦੇ ਗਏ। ਅਠੱਤੀ ਸਾਲ ਦੀ ਉਮਰ ਦੇ ਵਿੱਚ ਜੇਮਸ ਰੀਡ ਨੇ ਆਪਣੇ ਲਈ ਇੱਕ ਛੋਟਾ ਜਿਹਾ ਘਰ ਖਰੀਦਿਆ ਬਾਰਾਂ ਹਜ਼ਾਰ ਡਾਲਰ, ਅਠੱਤੀ ਸਾਲ ਦੀ ਉਮਰ 'ਚ। ਤੇ ਇਸੇ ਉਮਰ ਦੇ ਇਸ ਤੋਂ ਥੋੜ੍ਹੀ ਦੇਰ ਪਹਿਲਾਂ ਉਹਨਾਂ ਦਾ ਵਿਆਹ ਹੋਇਆ ਇੱਕ ਸਿੰਪਲ ਪਰਿਵਾਰ 'ਚ, ਇੱਕ ਆਪਣੇ ਵਰਗੀ ਇੱਕ ਸਿੰਪਲ ਮਤਲਬ ਪਿੰਡ ਦੀ ਲੜਕੀ ਦੇ ਨਾਲ ਉਹਨਾਂ ਦਾ ਸ਼ਾਦੀ ਹੋਈ ਤੇ ਉਸੇ ਘਰ ਦੇ ਵਿੱਚ ਉਹ ਰਹਿੰਦੇ ਰਹੇ। ਤੇ ਸਾਰੀ ਉਮਰ ਉਹਨਾਂ ਨੇ ਆਪਣੀ ਉਸੇ ਹੀ ਘਰ 'ਚ ਜਿਹੜਾ ਉਹਨਾਂ ਨੇ ਅਠੱਤੀ ਸਾਲ ਦੀ ਉਮਰ ਦੇ ਵਿੱਚ ਲਿਆ ਸੀ, ਛੋਟਾ ਜਿਹਾ ਘਰ, ਸਾਰੀ ਆਪਣੀ ਉਮਰ ਉਸੇ ਘਰ ਦੇ ਵਿੱਚ ਲੰਘਾਈ। ਪੰਜਾਹ ਸਾਲ ਦੀ ਉਮਰ ਦੇ ਵਿੱਚ ਜੇਮਸ ਰੀਡ ਦੇ ਵਾਈਫ ਦੀ ਡੈਥ ਹੋ ਜਾਂਦੀ ਹੈ। ਹੁਣ ਆਪਣਾ ਇੰਡੀਅਨ ਕਲਚਰ ਆ, ਹਾਂ ਅੱਜ ਕੱਲ੍ਹ ਥੋੜ੍ਹਾ ਜਿਹਾ ਆਪਣੇ ਵੀ ਚੇਂਜ ਆ ਚੁੱਕੀ ਹੈ ਸਮਾਜਿਕ ਤੌਰ ਤੇ, ਪਰ ਪਹਿਲਾਂ ਜਿਹੜਾ ਆਪਣਾ ਨਾਰਮਲ ਕਲਚਰ ਹੁੰਦਾ ਕਿ ਕਿਸੇ ਇੱਕ ਲਾਈਫ ਪਾਰਟਨਰ ਦੀ ਡੈਥ ਤੋਂ ਬਾਅਦ ਵਿਆਹ ਨਹੀਂ ਕਰਵਾਇਆ ਜਾਂਦਾ, ਨਾਰਮਲੀ ਇਹ ਆਪਣਾ ਹੈਗਾ, ਸਪੈਸ਼ਲੀ ਜੇ ਤੁਹਾਡੀ ਉਮਰ ਪੰਜਾਹ ਸਾਲ ਦੀ ਹੈਗੀ ਹੈ। But American culture, western culture ਦੇ ਵਿੱਚ ਇਹ ਨਹੀਂ ਹੈਗਾ ਤੇ ਉੱਥੇ ਲਾਈਫ ਪਾਰਟਨਰ ਦੇ ਨਾਲ ਹੀ ਰਹਿੰਦੇ ਆ। ਜੇ ਇੱਕ ਲਾਈਫ ਪਾਰਟਨਰ ਕਿਸੇ ਵੀ ਰੀਜ਼ਨ ਕਰਕੇ ਛੱਡ ਦੇਵੇ ਜਾਂ ਉਹਦੀ ਮੌਤ ਹੋ ਜੇ ਤਾਂ ਉਹ ਕੋਈ ਹੋਰ ਆਪਣੇ ਲਈ ਜ਼ਿੰਦਗੀ ਜਿਉਣ ਲਈ ਕੋਈ ਸਾਥੀ ਲੱਭ ਲੈਂਦੇ ਆ। ਇਹ ਆਮ ਉਹਨਾਂ ਦਾ ਵਰਤਾਰਾ ਹੈ ਅਮਰੀਕਨ ਸਮਾਜ ਦਾ, ਪੱਛਮੀ ਸਮਾਜ ਦਾ। ਬਟ ਜੇਮਸ ਰੀਡ ਨੇ ਇਹ ਵੀ ਨਹੀਂ ਕੀਤਾ। ਪੰਜਾਹ ਸਾਲ ਦੀ ਉਮਰ 'ਚ ਜਦੋਂ ਉਹਨਾਂ ਦੇ ਪਤਨੀ ਦਾ ਦੇਹਾਂਤ ਹੁੰਦਾ ਤਾਂ ਉਸ ਤੋਂ ਬਾਅਦ ਜਿਹੜੇ ਬਾਕੀ ਦੀ ਉਹਨਾਂ ਦੀ ਲਾਈਫ ਆ, ਉਹਨਾਂ ਨੇ ਇਕੱਲੇ ਹੀ ਉਹ ਜ਼ਿੰਦਗੀ ਬਤੀਤ ਕੀਤੀ। ਉਹਨਾਂ ਦੇ ਇੱਕ ਫਰੈਂਡ ਦੱਸਦੇ ਆ ਇੱਕ ਇੰਟਰਵਿਊ ਦੇ ਵਿੱਚ ਜੇਮਸ ਰੀਡ ਦੇ, ਜਦੋਂ ਉਹਨਾਂ ਨੂੰ ਪੁੱਛਿਆ ਗਿਆ, ਜਦੋਂ ਬਹੁਤ ਫੇਮਸ ਹੋ ਗਏ, ਜਿਹਦੇ ਕਰਕੇ ਮੈਂ ਤੁਹਾਨੂੰ ਇਹ ਸਟੋਰੀ ਸੁਣਾ ਰਿਹਾ, ਇਹ ਉੱਥੇ ਆਪਾਂ ਹੌਲੀ ਹੌਲੀ ਪਹੁੰਚਾਂਗੇ। ਤਾਂ ਜਦੋਂ ਉਹਨਾਂ ਦੀ ਮੌਤ ਤੋਂ ਬਾਅਦ ਉਹਨਾਂ ਦੇ ਇੱਕ ਦੋਸਤ ਤੋਂ ਪੁੱਛਿਆ ਜਾਂਦਾ ਕਿ ਕਿਵੇਂ ਦੇ ਇਨਸਾਨ ਸੀ ਜੇਮਸ ਰੀਡ, ਤੁਸੀਂ ਕੀ ਕਰਦੇ ਹੁੰਦੇ ਸੀ, ਜੋ ਕਿ ਉਹਨਾਂ ਦੇ ਬੈਸਟ ਫਰੈਂਡ ਸੀ, ਕਿ ਉਹਨਾਂ ਦੀ ਹੌਬੀ ਕੀ ਸੀ, ਤਾਂ ਉਹ ਵੀ ਦੱਸਦੇ ਆ ਕਿ ਜੇਮਸ ਰੀਡ ਇੱਕ ਬਹੁਤ ਹੀ ਸਿੰਪਲ ਬੰਦਾ ਸੀ, ਕੋਈ ਉਹਨੂੰ ਖਾਸ ਸ਼ੌਕ ਨਹੀਂ ਸੀ ਤੇ ਕੁਛ ਐਕਸਾਈਟਿੰਗ ਨਹੀਂ ਸੀਗਾ ਉਹਦੀ ਲਾਈਫ 'ਚ, ਤੇ ਜਦੋਂ ਕਦੇ ਫ੍ਰੀ ਹੁੰਦਾ ਤਾਂ ਉਹ ਜੰਗਲ 'ਚ ਜਾ ਕੇ ਸਿਰਫ ਲੱਕੜਾਂ ਕੱਟਦਾ। ਤੇ ਇਹ ਉਹਨਾਂ ਨੇ ਗੱਲ ਦੱਸੀ ਕਿ ਬਸ ਜੰਗਲ ਦੇ ਵਿੱਚ ਜਾ ਕੇ ਲੱਕੜਾਂ ਕੱਟਣਾ ਹੀ ਉਹਨਾਂ ਦਾ ਟਾਈਮ ਪਾਸ ਸੀ। ਸੰਨ ਦੋ ਹਜ਼ਾਰ ਚਾਰ ਦੇ ਵਿੱਚ ਬਾਨਵੇਂ ਸਾਲ ਦੀ ਉਮਰ 'ਚ ਰੀਡ ਦੀ ਮੌਤ ਹੋ ਜਾਂਦੀ ਹੈ ਆਪਣੇ ਉਸੇ ਘਰੇ ਜੋ ਉਹਨਾਂ ਨੇ ਅਠੱਤੀ ਸਾਲ ਦੀ ਉਮਰ 'ਚ ਲਿਆ। ਹੁਣ ਇੱਥੇ ਆ ਕੇ ਇੱਕ ਇਨਸਾਨ ਜੋ ਬਾਨਵੇਂ ਸਾਲ ਇੱਕ ਸਿੰਪਲ ਲਾਈਫ ਜਿਉਂਦਾ ਰਿਹਾ, ਹੁਣ ਉਹ ਅਗਲੇ ਕੁਝ ਘੰਟੇ ਦੇ ਵਿੱਚ ਪੂਰੇ ਅਮਰੀਕਾ 'ਚ ਫੇਮਸ ਹੋਣ ਵਾਲਾ ਸੀ ਤੇ ਅਗਲੇ ਕੁਝ ਮਹੀਨਿਆਂ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਉਹ ਇਨਸਾਨ ਫੇਮਸ ਹੋਣ ਵਾਲਾ ਸੀ, ਜਿਹਦੇ ਉੱਪਰ ਬਹੁਤ ਸਾਰੀਆਂ ਕਿਤਾਬਾਂ ਲਿਖੀਆਂ ਜਾਂਦੀਆਂ। ਹੁਣ ਉਹਦਾ ਕਾਰਨ ਕੀ ਸੀ, ਹੁਣ ਆਪਾਂ ਉਹਦੀ ਗੱਲ ਕਰਦੇ ਹਾਂ। ਤਾਂ ਉਹਨਾਂ ਦੀ ਮੌਤ ਹੁੰਦੀ ਆ।
ਤਾਂ ਮੌਤ ਹੁੰਦੀ ਆ ਤਾਂ ਉਹਨਾਂ ਦੇ ਵਕੀਲ ਆਉਂਦੇ, ਕਿਉਂਕਿ ਵਸੀਅਤ ਵਗੈਰਾ ਦਾ ਉਹ ਸਾਰਾ ਕਰਨਾ ਹੈਗਾ। ਵਕੀਲ ਜੋ ਵੀ ਉਹਨਾਂ ਦੇ ਫੈਮਿਲੀ ਦੇ ਵਕੀਲ ਹੋਣਗੇ ਤਾਂ ਉਹਨਾਂ ਦੇ ਘਰ ਪਹੁੰਚਦੇ ਆ ਜਦੋਂ, ਤਾਂ ਦਿਮਾਗ ਵਿੱਚ ਇਹੀ ਹੋਊਗਾ ਕਿ ਹਾਂ ਇੱਕ ਬਜ਼ੁਰਗ ਬੰਦਾ ਵਾ, ਕੀ ਹੋਊਗਾ, ਚਲ ਮੈਂ ਦੇਖਦਾ ਜਾ ਕੇ ਵਸੀਅਤ ਦਾ। ਇੱਕ ਕੋਈ ਦੋ ਚਾਰ ਟੁੱਟੇ ਮੰਜੇ ਹੋਣਗੇ, ਕੋਈ ਪੁਰਾਣਾ ਟੇਬਲ ਹੋਊਗਾ, ਇੱਕ ਅੱਧਾ ਫਰਿੱਜ ਹੋਊਗਾ, ਛੋਟਾ ਮੋਟਾ ਟੀਵੀ ਹੋਊਗਾ, ਹੋਰ ਵਿਚਾਰੇ ਕੋਲੇ ਕੀ ਹੋਣਾ। ਬਟ ਜਦੋਂ ਜਾ ਕੇ ਉਹਨਾਂ ਦੀ ਵਸੀਅਤ ਦੇਖਦੇ ਆ ਉਹ ਵਕੀਲ, ਤਾਂ ਉਹ ਹੈਰਾਨ ਹੋ ਜਾਂਦੇ ਆ। ਜੇਮਸ ਰੀਡ ਦੇ ਕੋਲੇ ਟੋਟਲ ਅੱਠ ਮਿਲੀਅਨ ਡਾਲਰ ਸੀ, ਟੋਟਲ ਜੋ ਉਹਨਾਂ ਦਾ ਨੈਟਵਰਥ ਅੱਠ ਮਿਲੀਅਨ ਡਾਲਰ। ਜਿਸ ਸਾਲ ਜੇਮਸ ਰੀਡ ਦੀ ਮੌਤ ਹੁੰਦੀ ਆ, ਪੂਰੇ ਅਮਰੀਕਾ 'ਚ ਉਸ ਸਾਲ ਅਠਾਈ ਲੱਖ ਤੇਰਾਂ ਹਜ਼ਾਰ ਪੰਜ ਸੌ ਤਿੰਨ ਇਨਸਾਨ ਮਰਦੇ ਆ, ਕਿਸੇ ਵੀ ਤਰ੍ਹਾਂ ਨਾਲ, ਕੋਈ ਐਕਸੀਡੈਂਟ ਹੋ ਗਿਆ ਜਾਂ ਗਨ ਹੋ ਗਈ ਜਾਂ ਕਿ ਬਿਮਾਰੀ ਨਾਲ ਜਾਂ ਨਾਰਮਲ ਡੈਥ, ਨੈਚੁਰਲ ਡੈਥ ਹੋ ਗਈ, ਬਟ ਟੋਟਲ ਮਰਨ ਵਾਲਿਆਂ ਦੀ ਗਿਣਤੀ ਉਸ ਸਾਲ ਅਮਰੀਕਾ ਵਿੱਚ ਅਠਾਈ ਲੱਖ ਸੀ। ਹੁਣ ਇਹਨਾਂ ਅਠਾਈ ਲੱਖ ਦੇ ਵਿੱਚੋਂ ਸਿਰਫ ਚਾਰ ਹਜ਼ਾਰ ਲੋਕ ਸੀ, ਅਠਾਈ ਲੱਖ ਦੇ ਵਿੱਚੋਂ ਸਿਰਫ ਚਾਰ ਹਜ਼ਾਰ ਇਨਸਾਨ ਐਵੇਂ ਦੇ ਸੀ ਜਿਨ੍ਹਾਂ ਦੇ ਕੋਲੇ ਨੈਟ ਵਰਥ ਜਿਨ੍ਹਾਂ ਦਾ ਅੱਠ ਮਿਲੀਅਨ ਡਾਲਰ ਤੋਂ ਜ਼ਿਆਦਾ ਸੀ। ਤਾਂ ਮਤਲਬ ਕਿ ਜੇਮਸ ਰੀਡ ਜਿੰਨੀ ਜਿੰਨੇ ਪੈਸੇ ਉਹਨਾਂ ਅਠਾਈ ਲੱਖ ਲੋਕਾਂ ਦੇ ਵਿੱਚੋਂ ਸਿਰਫ ਚਾਰ ਹਜ਼ਾਰ ਲੋਕਾਂ ਦੇ ਕੋਲ ਸੀ। ਇੰਨੀ ਵੈਲਥ ਸੀ ਜੇਮਸ ਰੀਡ ਕੋਲੇ ਤੇ ਇਹਦਾ ਕਿਸੇ ਨੂੰ ਪਤਾ ਨਹੀਂ ਸੀ। ਤੇ ਉਸ ਵੈਲਥ ਦੇ ਵਿੱਚੋਂ ਉਹਨਾਂ ਨੇ ਜਦੋਂ ਵਸੀਅਤ ਪੜ੍ਹੀ ਗਈ, ਉਸ ਅੱਠ ਮਿਲੀਅਨ ਡਾਲਰ ਦੇ ਵਿੱਚੋਂ ਤਿੰਨ ਲੱਖ ਮਿਲੀਅਨ ਡਾਲਰ ਉਹ ਆਪਣੇ ਉਸ ਪਿੰਡ ਜਾਂ ਉਸ ਏਰੀਏ ਦਾ ਜਿਹੜਾ ਲੋਕਲ ਹਸਪੀਟਲ ਸੀ ਉਹਦੇ ਲਈ ਦੇ ਗਏ। ਤਿੰਨ ਮਿਲੀਅਨ ਡਾਲਰ ਲੋਕਲ ਸਕੂਲ ਨੂੰ ਦੇ ਕੇ ਗਏ। ਤਿੰਨ ਤੇ ਤਿੰਨ ਛੇ, ਬਚੇ ਦੋ ਮਿਲੀਅਨ ਡਾਲਰ। ਤੇ ਦੋ ਮਿਲੀਅਨ ਡਾਲਰ ਉਹ ਆਪਣੇ ਪੋਤਿਆਂ, ਦੋਹਤਿਆਂ, ਪੋਤੀਆਂ, ਦੋਹਤੀਆਂ ਨੂੰ ਆਪਣੇ ਮਤਲਬ ਗ੍ਰੈਂਡ ਕਿਡਸ ਦੇ ਲਈ ਦਾਨ ਕਰਕੇ ਦਾਨ ਕਰ ਗਏ ਜਾਂ ਦੇ ਗਏ, ਜੋ ਵੀ ਤੁਸੀਂ ਕਹਿ ਸਕਦੇ। ਤਾਂ ਇਹ ਸੀਗਾ ਜੇਮਸ ਰੀਡ ਦੀ ਜ਼ਿੰਦਗੀ ਉਸ ਟਾਈਮ ਤੱਕ। ਤਾਂ ਇੰਨਾ ਦਾਨ ਕਰ ਗਏ ਉਹ। ਬਟ ਹੁਣ ਗੱਲ ਇੱਥੇ ਇਹ ਆਈ ਕਿ ਅੱਠ ਮਿਲੀਅਨ ਡਾਲਰ ਜੇਮਸ ਰੀਡ ਕੋਲ ਆਇਆ ਕਿੱਥੋਂ? ਤੇ ਜਦੋਂ ਇਹ ਚੀਜ਼ ਹੋਈ ਤਾਂ ਉੱਥੇ ਪੱਤਰਕਾਰਾਂ ਦਾ ਤਾਂਤਾ ਲੱਗ ਗਿਆ। ਆਸੇ-ਪਾਸੇ ਦੇ ਏਰੀਆ ਤੋਂ ਲੋਕਲ ਪੱਤਰਕਾਰ, ਵੱਡੇ ਵੱਡੇ ਸ਼ਹਿਰਾਂ ਤੋਂ ਜਰਨਲਿਸਟ ਆ ਗਏ ਉੱਥੇ ਕਿ ਇੱਕ ਇਨਸਾਨ ਕੋਲ ਅੱਠ ਮਿਲੀਅਨ ਡਾਲਰ ਸੀ ਤੇ ਕਿਸੇ ਨੂੰ ਪਤਾ ਹੀ ਨਹੀਂ ਲੱਗਿਆ। ਤਾਂ ਅੱਡ ਅੱਡ ਤਰ੍ਹਾਂ ਦੀਆਂ ਕਹਾਣੀਆਂ ਸ਼ੁਰੂ ਹੋਈਆਂ ਕਿ ਕਿ ਕਿਵੇਂ ਇਹ ਪੈਸਾ ਆਇਆ ਜੇਮਸ ਰੀਡ ਕੋਲੇ ਜਿਹਦਾ ਕਦੇ ਕਿਸੇ ਨੂੰ ਪਤਾ ਨਹੀਂ ਲੱਗਿਆ। ਤਾਂ ਸਭ ਤੋਂ ਪਹਿਲਾਂ ਰਿਸ਼ਤੇਦਾਰਾਂ ਨੂੰ ਪੁੱਛਿਆ ਗਿਆ ਕਿ ਕੀ ਤੁਸੀਂ ਕਿਸੇ ਇਹੋ ਜਿਹੀ ਪੁਰਾਣੀ ਕਿਸੇ ਬਹੁਤ ਅਮੀਰ ਖਾਨਦਾਨ ਨੂੰ ਬਿਲੋਂਗ ਕਰਦੇ ਹੋ ਕਿ ਤੁਹਾਨੂੰ ਸਾਰਿਆਂ ਨੂੰ ਮਤਲਬ ਵਿਰਾਸਤ 'ਚ, ਵਿਰਸੇ 'ਚ ਸਭ ਕੁਝ ਮਿਲਿਆ ਵਾ? ਤਾਂ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਰਿਸ਼ਤੇਦਾਰਾਂ ਨੂੰ, ਤਾਂ ਉਹ ਕਹਿੰਦੇ ਨੇ ਕਿ ਨਹੀਂ, ਸਾਡਾ ਇਸ ਤਰ੍ਹਾਂ ਦਾ ਤਾਂ ਕੋਈ ਫੈਮਿਲੀ ਬੈਕਗ੍ਰਾਉਂਡ ਨਹੀਂ ਹੈਗਾ ਕਿਸੇ ਦਾ ਵੀ, ਤੇ ਅਸੀਂ ਸਾਰੇ ਇੱਕ ਬਹੁਤ ਹੀ ਸਿੰਪਲ ਫੈਮਿਲੀ ਨੂੰ ਬਿਲੋਂਗ ਕਰਦੇ ਹਾਂ ਕਿ ਜਿੰਨੇ ਕੁ ਅਸੀਂ ਗਰੀਬ ਹੈਗੇ ਆ ਓਨਾ ਕੁ ਜੇਮਸ ਰੀਡ ਸੀਗਾ, ਤੇ ਕੁਝ ਸਾਨੂੰ ਇਸ ਤਰ੍ਹਾਂ ਦਾ ਕਿਤੋਂ ਵੀ ਨਹੀਂ ਮਿਲਿਆ ਹੈ। ਤਾਂ ਇਹ ਚੀਜ਼ ਖਤਮ ਹੁੰਦੀ ਹੈ। ਤੇ ਉਸ ਤੋਂ ਬਾਅਦ ਇਹ ਕਿਆਸ ਰਾਈਆਂ ਲੱਗਦੀਆਂ ਕਿ ਸ਼ਾਇਦ ਉਹਨਾਂ ਨੇ ਕੋਈ ਲੋਟਰੀ ਪਾਈ ਹੋਵੇ, ਜਿਵੇਂ ਕਿ ਵੈਸੇ ਵੀ ਆਪਾਂ ਦੇਖਿਆ ਕਿ ਵਾਰੀ ਬਜ਼ੁਰਗਾਂ ਨੂੰ, ਸਪੈਸ਼ਲੀ ਅਮਰੀਕਾ ਦੇ ਵਿੱਚ ਇਹ ਕਲਚਰ ਹੈਗਾ ਬਹੁਤ ਜ਼ਿਆਦਾ ਲਾਟਰੀਆਂ ਦਾ, ਕਿ ਉਹਨਾਂ ਨੇ ਸ਼ਾਇਦ ਕੋਈ ਲਾਟਰੀ ਪਾਈ ਹੋਵੇ, ਉਹਨਾਂ ਦੀ ਲਾਟਰੀ ਨਿਕਲੀ ਹੋਵੇ। ਬਟ ਜਦੋਂ ਇਸ ਚੀਜ਼ ਨੂੰ ਇਨਵੈਸਟੀਗੇਟ ਕੀਤਾ ਗਿਆ ਤਾਂ ਇਹ ਵੀ ਕਨਫਰਮ ਹੋ ਗਿਆ ਕਿ ਕਿਸੇ ਤਰ੍ਹਾਂ ਦੀ ਕੋਈ ਲੋਟਰੀ ਉਹਨਾਂ ਨੇ ਪੂਰੀ ਜ਼ਿੰਦਗੀ 'ਚ ਨਹੀਂ ਪਾਈ। ਤੇ ਜਦੋਂ ਹੌਲੀ ਹੌਲੀ ਇਹ ਚੀਜ਼ਾਂ ਆਈਆਂ ਤਾਂ ਫਾਈਨਲੀ ਇਹ ਪਤਾ ਲੱਗਿਆ, ਇਹ ਕਨਫਰਮ ਹੋਇਆ ਕਿ ਜੇਮਸ ਰੋਨਾਲਡ ਜੇਮਸ ਰੀਡ ਨੇ ਸ਼ੁਰੂ ਤੋਂ ਹੀ, ਜਦੋਂ ਤੋਂ ਉਹ ਕਮਾਈ ਕਰ ਰਹੇ ਆ, ਜਿਹੜੇ ਸਾਲ ਤੋਂ ਉਹਨਾਂ ਨੇ ਕੰਮ ਕਰਨਾ ਸ਼ੁਰੂ ਕੀਤਾ, ਕਿਉਂਕਿ ਉਹਨਾਂ ਦੇ ਕੋਈ ਸ਼ੌਕ ਨਹੀਂ ਸੀ, ਲਾਈਫ ਬੜੀ ਸਿੰਪਲ ਸੀ, ਲੋੜਾਂ ਕੋਈ ਹੈ ਹੀ ਨਹੀਂ ਸੀ, ਲੋੜਾਂ ਬਹੁਤ ਹੀ ਸੀਮਤ ਸੀਗੀਆਂ। ਤਾਂ ਜਿਹੜੀਆਂ ਵੀ ਮਲਟੀਨੈਸ਼ਨਲ ਜਾਂ ਬਹੁਤ ਵੱਡੀਆਂ ਕੰਪਨੀਆਂ ਨੇ, ਉਹ ਹੌਲੀ-ਹੌਲੀ ਆਪਣੇ ਪੈਸੇ ਬਚਾਉਂਦੇ ਗਏ ਤੇ ਉਹ ਮਤਲਬ ਉਹਨਾਂ ਦੇ ਸ਼ੇਅਰਸ ਖਰੀਦਦੇ ਰਹੇ। ਬਹੁਤ ਵੱਡੀਆਂ ਵੱਡੀਆਂ ਕੰਪਨੀ, ਐਕਸਟਰਾ ਪੈਸਾ ਉਹਨਾਂ ਕੋਲ ਹੁੰਦਾ ਸੀ ਤੇ ਉਹਦੇ ਉਹ ਹਮੇਸ਼ਾ ਹੀ ਬਸ ਸ਼ੇਅਰ ਖਰੀਦ ਲੈਂਦੇ ਸੀ ਤੇ ਰੱਖਦੇ, ਤੇ ਉਹ ਵੈਲਥ ਹੌਲੀ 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 ਵੱਧਦੀ ਵੱਧਦੀ ਇੱਕ ਦਿਨ ਇੱਥੋਂ ਤੱਕ ਪਹੁੰਚ ਗਈ ਕਿ ਉਹ ਇੱਕ ਬਜ਼ੁਰਗ ਇਨਸਾਨ ਤਿੰਨ ਮਿਲੀਅਨ ਡਾਲਰ ਆਪਣੀ ਮੌਤ ਤੋਂ ਬਾਅਦ ਆਪਣੇ ਲੋਕਲ ਹਸਪੀਟਲ ਨੂੰ ਤੇ ਤਿੰਨ ਮਿਲੀਅਨ ਡਾਲਰ ਆਪਣੇ ਲੋਕਲ ਸਕੂਲ ਨੂੰ ਦਾਨ ਕਰ ਗਿਆ, ਤੇ ਇੰਨਾ ਵੱਡਾ ਇੱਕ ਤਰ੍ਹਾਂ ਨਾਲ ਕਹਿ ਲਈਏ ਕਿ ਸਮਾਜ ਸੇਵੀ ਬਣ ਗਿਆ, ਕਿ ਦੇਣ ਵਾਲਾ ਬਣ ਗਿਆ। ਰੋਨਲਡ ਜੇਮਸ ਰੀਡ ਦੀ ਕਹਾਣੀ ਅਧੂਰੀ ਆ ਰਿਚਰਡਸ ਐਸਕੋਨੇ ਦੀ ਸਟੋਰੀ ਤੋਂ ਬਿਨਾਂ। ਜਦੋਂ ਵੀ ਜੇਮਸ ਰੀਡ ਦੀ ਸਟੋਰੀ ਕਿਤੇ ਵੀ ਸੁਣਾਈ ਜਾਂਦੀ ਆ ਪੂਰੀ ਦੁਨੀਆ 'ਚ, ਕਿਸੇ ਵੀ ਕਿਤਾਬ ਦੇ ਵਿੱਚ ਇਹਦਾ ਜ਼ਿਕਰ ਕੀਤਾ ਜਾਂਦਾ, ਕੋਈ ਵੀ ਸੀਰੀਜ਼ ਬਣਾਈ ਜਾਂਦੀ ਆ, ਕੋਈ ਡਾਕੂਮੈਂਟਰੀ ਬਣਾਈ ਜਾਂਦੀ ਆ, ਤਾਂ ਜੇਮਸ ਰੀਡ ਦੇ ਨਾਲ ਨਾਲ ਰਿਚਰਡ ਐਸਕੋਨੇ ਦੀ ਕਹਾਣੀ ਵੀ ਸੁਣਾਈ ਜਾਂਦੀ ਹੈ। ਤਾਂ ਹੁਣ ਆਪਾਂ ਗੱਲ ਕਰਦੇ ਹਾਂ ਰਿਚਰਡ ਐਸਕੋਨੇ ਦੀ। ਪਹਿਲਾਂ ਹੁਣੇ ਆਪਾਂ ਗੱਲ ਕੀਤੀ ਜੇਮਸ ਰੀਡ ਦੀ, ਜਿਨ੍ਹਾਂ ਦੀ ਇੱਕ ਸਿੰਪਲ ਲਾਈਫ ਰਹੀ, ਉਹਨਾਂ ਨੇ ਆਪਣੇ ਪੈਸੇ ਜੋੜੇ, ਸਹੀ ਜਗ੍ਹਾ ਇਨਵੈਸਟ ਕੀਤੇ ਤੇ ਇੰਨੀ ਜ਼ਿਆਦਾ ਅਖੀਰ ਦੇ ਵਿੱਚ ਅਮਾਉਂਟ ਬਣਾ ਲਈ ਉਹਨਾਂ ਨੇ। ਤਾਂ ਇੱਕ ਤਰ੍ਹਾਂ ਨਾਲ ਇਹ ਕਹਿ ਲਈਏ ਕਿ ਜੇ ਜੇਮਸ ਰੀਡ ਜ਼ਿੰਦਗੀ ਏ ਪੁਆਇੰਟ ਤੋਂ ਸ਼ੁਰੂ ਕਰਕੇ, ਬਿਲਕੁਲ ਗਰੀਬੀ ਤੋਂ ਜਾਂ ਮਤਲਬ ਇਸ ਤਰ੍ਹਾਂ ਦੀ ਸਿੰਪਲ ਲਾਈਫ ਤੋਂ ਸ਼ੁਰੂ ਕਰਕੇ ਬੀ ਪੁਆਇੰਟ ਤੱਕ ਪਹੁੰਚੇ, ਤਾਂ ਰਿਚਰਡ ਐਸਕੋਨੇ ਦਾ ਕਿਉਂ ਜ਼ਿਕਰ ਕੀਤਾ ਜਾਂਦਾ? ਰਿਚਰਡ ਐਸਕੋਨੇ ਦੀ ਜ਼ਿੰਦਗੀ ਬੀ ਤੋਂ ਸ਼ੁਰੂ ਹੋਈ ਤੇ ਉਹ ਹੌਲੀ-ਹੌਲੀ ਏ ਤੱਕ ਪਹੁੰਚੇ। ਥੋੜਾ ਤੁਹਾਨੂੰ ਆਈਡੀਆ ਹੋ ਗਿਆ ਹੋਊਗਾ, ਹੁਣ ਅੱਗੇ ਮੈਂ ਤੁਹਾਨੂੰ ਦੱਸਦਾ। ਜਿੱਥੇ ਇੱਕ ਪਾਸੇ ਜੇਮਸ ਰੀਡ ਦੀ ਕੋਈ ਐਜੂਕੇਸ਼ਨਲ ਬੈਕਗ੍ਰਾਉਂਡ ਨਹੀਂ ਸੀ, ਉਹਨਾਂ ਦੀ ਜਿਹੜੀ ਫੈਮਿਲੀ ਸੀ ਉਹ ਇੱਕ ਦਿਹਾਤੀ ਕਿਸਾਨੀ ਪਰਿਵਾਰ ਤੋਂ ਸੰਬੰਧ ਰੱਖਦੇ ਸੀ, ਉਸ ਦੇ ਬਿਲਕੁਲ ਉਲਟ ਰਿਚਰਡ ਐਸਕੋਨੇ ਇੱਕ ਬਹੁਤ ਹੀ ਅਮੀਰ ਤੇ ਬਹੁਤ ਹੀ ਜ਼ਿਆਦਾ ਪੜ੍ਹੇ ਲਿਖੇ ਪਰਿਵਾਰ ਨਾਲ ਸੰਬੰਧ ਰੱਖਦੇ ਸੀ। ਤੇ ਉਹਨਾਂ ਦੀ ਜਿਹੜੀ ਸਟਾਰਟਿੰਗ ਵਾਲੀ ਐਜੂਕੇਸ਼ਨ ਸੀ ਕਾਲਜ ਦੀ, ਉਹ ਵੀ ਹਾਰਵਰਡ ਤੋਂ ਹੋਈ ਆ, ਮੈਰਿਲ ਲੈਂਚ ਤੋਂ ਹੋਈ ਆ, ਅਮਰੀਕਾ ਦਾ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਸਭ ਤੋਂ ਹੀ ਜ਼ਿਆਦਾ ਮਹਿੰਗਾ ਕਾਲਜ। ਉੱਥੋਂ ਉਹਨਾਂ ਨੇ ਐਮ ਬੀ ਏ ਕੀਤੀ। ਐਮ ਬੀ ਏ ਕਰਨ ਤੋਂ ਬਾਅਦ ਫਾਈਨੈਂਸ ਸੈਕਟਰ ਦੇ ਨਾਲ ਜੁੜੇ ਤੇ ਇੱਕ ਬਹੁਤ ਹੀ ਸਕਸੈਸਫੁਲ ਬਿਜ਼ਨਸਮੈਨ ਬਣੇ ਅਮਰੀਕਾ ਦੇ। ਇੰਨੇ ਕੁ ਸਕਸੈਸਫੁਲ ਕਿ ਇੰਨਾ ਕੁ ਜ਼ਿਆਦਾ ਪੈਸਾ ਕਮਾ ਲਿਆ ਕਿ ਚਾਲੀ ਸਾਲ ਦੀ ਉਮਰ ਦੇ ਵਿੱਚ ਹੀ ਰਿਚਰਡ ਐਸਕੋਨੇ ਨੇ ਰਿਟਾਇਰਮੈਂਟ ਲੈ ਲਈ। ਤੇ ਰਿਚਰਡ ਐਸਕੋਨੇ ਕਹਿੰਦੇ ਕਿ ਬਸ ਹੋਰ ਮੈਂ ਕੰਮ ਨਹੀਂ ਕਰਨਾ, ਮੇਰਾ ਕੰਮ ਕਰਨ ਦਾ ਹੋਰ ਮਨ ਨਹੀਂ ਹੈਗਾ, ਮੈਂ ਬਹੁਤ ਜ਼ਿਆਦਾ ਪੈਸਾ ਕਮਾ ਲਿਆ। ਤੇ ਉਸ ਟਾਈਮ ਦੇ ਉੱਪਰ ਅਮਰੀਕਾ ਦੇ ਬਹੁਤ ਸਾਰੇ ਮੈਗਜ਼ੀਨਸ ਨੇ ਰਿਚਰਡ ਐਸਕੋਨੇ ਨੂੰ ਅਮਰੀਕਾ ਦੇ ਸਭ ਤੋਂ ਅਮੀਰ ਇਨਸਾਨਾਂ ਦੀ ਲਿਸਟ ਦੇ ਵਿੱਚ ਵੀ ਰੱਖਿਆ।
ਜੇਮਸ ਰੀਡ ਜਿੱਥੇ ਕਿ ਇੱਕ ਬਹੁਤ ਸਿੰਪਲ ਸਧਾਰਨ ਜ਼ਿੰਦਗੀ ਜਿਉਣ ਵਾਲੇ ਵਿਅਕਤੀ ਸੀ, ਰਿਚਰਡ ਐਸਕੋਨੇ ਉਸ ਤੋਂ ਟੋਟਲ ਉਲਟ। ਉਹਨਾਂ ਦੇ ਜਿਹੜੇ ਸ਼ੌਕ ਸੀ, ਉਹਨਾਂ ਦਾ ਜਿਹੜਾ ਲਾਈਫ ਸਟਾਈਲ ਸੀ, ਉਹ ਬਹੁਤ ਹੀ ਜ਼ਿਆਦਾ ਉੱਚਾ ਸੀ। ਬਹੁਤ ਮਹਿੰਗੀਆਂ ਚੀਜ਼ਾਂ ਦੇ ਸ਼ੌਕੀਨ, ਬਹੁਤ ਜ਼ਿਆਦਾ ਮਹਿੰਗੀਆਂ ਗੱਡੀਆਂ, ਬਹੁਤ ਜ਼ਿਆਦਾ ਮਹਿੰਗਾ ਲਾਈਫ ਸਟਾਈਲ। ਤੇ ਇਹ ਉਸ ਤੋਂ ਬਾਅਦ ਉਹ ਇੱਕ ਘਰ ਬਣਾਉਂਦੇ ਆਪਣਾ, ਅਠਾਰਾਂ ਹਜ਼ਾਰ ਸਕੁਅਰ ਫੁੱਟ ਦਾ ਇੱਕ ਘਰ ਗ੍ਰੀਨਵਿਚ ਬਣਾਉਂਦੇ ਆ ਕਨੈਕਟੀਕਟ 'ਚ। ਇਸ ਘਰ ਦੇ ਵਿੱਚ ਗਿਆਰਾਂ ਬਾਥਰੂਮ, ਦੋ ਐਲੀਵੇਟਰ, ਦੋ ਬਹੁਤ ਵੱਡੇ ਓਲੰਪਿਕ ਸਾਈਜ਼ ਦੇ ਸਵਿਮਿੰਗ ਪੂਲ, ਸੱਤ ਗੱਡੀਆਂ ਖੜੀਆਂ ਕਰਨ ਦੇ ਗੈਰਾਜ, ਇਹ ਸਾਰਾ ਕੁਝ ਬਣਾਇਆ ਉਹਨਾਂ ਨੇ। ਤੇ ਇਸ ਘਰ ਦੀ ਹਰ ਮਹੀਨੇ ਦੀ ਜਿਹੜੀ ਮੇਨਟੇਨੈਂਸ ਕਾਸਟ ਸੀਗੀ, ਉਹ ਸੀਗੀ ਨੱਬੇ ਹਜ਼ਾਰ ਡਾਲਰ। ਇੱਕ ਮਹੀਨੇ ਦੀ ਮੇਨਟੇਨੈਂਸ ਕਾਸਟ ਨੱਬੇ ਹਜ਼ਾਰ ਡਾਲਰ। ਤੇ ਇਹ ਪੂਰਾ ਦਾ ਪੂਰਾ ਮੈਂਸ਼ਨ ਨੂੰ ਬਣਾਉਣ ਦੇ ਲਈ ਉਹਨਾਂ ਨੇ ਬਹੁਤ ਜ਼ਿਆਦਾ ਲੋਨ ਲਿਆ। ਹੁਣ ਗੱਲ ਜ਼ਰੂਰਤ ਦੀ, ਇੱਕ ਇਨਸਾਨ ਦਾ ਇੱਕ ਜ਼ਰੂਰਤ, ਇੱਕ ਛੋਟਾ ਘਰ ਵੀ ਹੋ ਸਕਦਾ ਤੇ ਇਸ ਤਰ੍ਹਾਂ ਦਾ ਘਰ ਵੀ ਹੋ ਸਕਦਾ। ਤੇ ਜਦੋਂ ਉਹਨਾਂ ਨੇ ਬਹੁਤ ਜ਼ਿਆਦਾ ਬੋਰੋਇੰਗ ਕਰ ਲਈ, ਬਹੁਤ ਜ਼ਿਆਦਾ ਲੋਨ ਲੈ ਕੇ ਇਹ ਸਭ ਕੁਝ ਬਣਾਇਆ, ਤਾਂ ਮਾੜੀ ਕਿਸਮਤ ਕਹਿ ਲਈਏ ਜਾਂ ਡਿਸੀਜਨ ਵੀ ਮਾੜਾ ਹੀ ਸੀ, ਤਾਂ ਇਹ ਚੀਜ਼ਾਂ ਹੋਣੀਆਂ। ਤਾਂ ਦੋ ਹਜ਼ਾਰ ਅੱਠ ਦਾ ਫਾਈਨੈਂਸ਼ੀਅਲ ਕ੍ਰਾਈਸਿਸ ਆਇਆ। ਜੇ ਤੁਹਾਡੇ ਚੋਂ ਕੋਈ ਮੇਰੇ ਦੋਸਤ ਅਮਰੀਕਾ ਤੋਂ ਮੇਰਾ ਵੀਡੀਓ ਦੇਖ ਰਿਹਾ ਜਾਂ ਕੈਨੇਡਾ ਤੋਂ ਜਾਂ ਫਾਈਨੈਂਸ ਸੈਕਟਰ ਨਾਲ ਥੋੜਾ ਬਹੁਤ ਸੰਬੰਧ ਰੱਖਦੇ ਆ, ਤਾਂ ਉਹਨਾਂ ਨੂੰ ਪਤਾ ਹੋਊਗਾ, ਯਾਦ ਹੋਊਗਾ, ਲੈਮਨ ਬ੍ਰਦਰ ਕ੍ਰਾਈਸਿਸ ਉਹਨੂੰ ਕਿਹਾ ਜਾਂਦਾ ਵਾ। ਤੇ ਦੋ ਹਜ਼ਾਰ ਅੱਠ ਦਾ ਇਹ ਕ੍ਰਾਈਸਿਸ ਆਇਆ, ਤਾਂ ਉਸ ਤੋਂ ਬਾਅਦ ਹਾਲਾਤ ਰਿਚਰਡ ਐਸਕੋਨੇ ਦੇ ਲਈ ਬਹੁਤ ਹੀ ਬੁਰੇ ਹੋ ਗਏ ਤੇ ਜਿੰਨਾ ਵੀ ਉਹਨਾਂ ਦਾ ਅੰਪਾਇਰ ਸੀ ਉਹ ਸਾਰਾ ਕਰੰਬਲ ਕਰਨ ਲੱਗ ਗਿਆ। ਤੇ ਸਭ ਕੰਮਕਾਰ ਬੰਦ ਹੋਣ ਦੇ ਕਾਰਨ ਤੇ ਉਹ ਆਪਣਾ ਜਿਹੜਾ ਵੀ ਲੋਨ ਸੀ ਬੈਂਕਾਂ ਦਾ ਉਹ ਚੁਕਾ ਨਹੀਂ ਸਕੇ। ਤਾਂ ਹੌਲੀ ਹੌਲੀ ਇੱਕ ਤੋਂ ਬਾਅਦ ਇੱਕ ਕਰਕੇ ਬੈਂਕਾਂ ਵਾਲੇ ਉਹਨਾਂ ਦੀਆਂ ਪ੍ਰਾਪਰਟੀਆਂ ਨੂੰ ਨਿਲਾਮ ਕਰਨ ਲੱਗੇ ਤੇ ਹੌਲੀ ਹੌਲੀ ਵਾਰੀ ਆਈ ਉਹਨਾਂ ਦੇ ਉਸੇ ਹੀ ਗ੍ਰੀਨਵਿਚ ਕਨੈਕਟੀਕਟ ਵਾਲੇ ਉਸ ਮੈਂਸ਼ਨ ਦੀ। ਦੋ ਹਜ਼ਾਰ ਚੌਦਾਂ ਦੇ ਵਿੱਚ ਬੈਂਕ ਨੇ ਇਸ ਉਹਨਾਂ ਦੇ ਮੈਂਸ਼ਨ ਨੂੰ, ਇਸ ਮਹਿਲ ਨੂੰ ਨਿਲਾਮ ਕਰਤਾ ਉਹਦੀ ਮਾਰਕੀਟ ਵੈਲਿਊ ਤੋਂ ਪਝੱਤਰ ਪਰਸੈਂਟ ਘੱਟ ਦੇ ਉੱਪਰ। ਉਹ ਰਿਚਰਡ ਐਸਕੋਨੇ ਜਿਹੜੇ ਇੱਕ ਟਾਈਮ, ਜਿਹਨੂੰ ਆਪਾਂ ਪੰਜਾਬੀ ਦੇ ਵਿੱਚ ਕਹਿ ਦਿੰਦੇ ਕਿ ਚਾਂਦੀ ਦਾ ਚਮਚਾ ਲੈ ਕੇ ਪੈਦਾ ਹੋਏ, ਤੇ ਹੁਣ ਬਿਲਕੁਲ ਹੀ ਇੱਕ ਤਰ੍ਹਾਂ ਨਾਲ ਕਹਿ ਲਈਏ ਕਿ ਜੇ ਬਿਲਕੁਲ ਗਰੀਬ ਨਹੀਂ ਤਾਂ ਕਹਿ ਲਈਏ ਕਿ ਬਿਲਕੁਲ ਹੀ ਸਧਾਰਨ ਜ਼ਿੰਦਗੀ ਤੱਕ ਪਹੁੰਚ ਕੇ ਫਾਈਨੈਂਸ਼ੀਅਲ ਸਟੇਟਸ ਦੇ ਉੱਪਰ ਬਹੁਤ ਸਾਰੇ ਡੰਡੇ ਥੱਲੇ ਆ ਗਏ, ਸਿਰਫ ਆਪਣੇ ਗਲਤ ਡਿਸੀਜਨਸ ਕਰਕੇ ਤੇ ਆਪਣੇ ਬਹੁਤ ਜ਼ਿਆਦਾ ਉੱਚੇ ਲਾਈਫ ਸਟਾਈਲ ਕਰਕੇ, ਬਹੁਤ ਮਹਿੰਗੀਆਂ ਚੀਜ਼ਾਂ ਦੇ ਸ਼ੌਂਕ ਕਰਕੇ। ਤਾਂ ਇਹ ਅੱਜ ਦੀ ਆਪਣੀ ਕਹਾਣੀ ਦੋ ਇਨਸਾਨਾਂ ਦੀ, ਰਿਚਰਡ ਐਸਕੋਨੇ ਤੇ ਜੇਮਸ ਰੀਡ। ਜੇ ਜੇਮਸ ਰੀਡ ਪੁਆਇੰਟ A ਤੋਂ ਹੌਲੀ ਹੌਲੀ ਚੱਲ ਕੇ ਪੁਆਇੰਟ B ਤੱਕ ਗਏ, ਤਾਂ ਰਿਚਰਡ ਐਸਕੋਨੇ ਨੇ ਜਿਹੜਾ ਸਫ਼ਰ ਸੀਗਾ ਉਹ ਪੁਆਇੰਟ B ਤੋਂ ਪੁਆਇੰਟ A ਤੱਕ ਦਾ ਕੀਤਾ। ਅੱਜ ਜੇ ਇਸ ਤਰ੍ਹਾਂ ਦੀ ਸਟੋਰੀ ਹੈ ਤਾਂ ਕੱਲ ਨੂੰ ਕੋਈ ਬਿਲਕੁਲ ਦੂਸਰੀ ਤਰ੍ਹਾਂ ਦੀ ਕੋਈ ਸਟੋਰੀ ਹੋਊਗੀ, ਇੰਟਰਸਟਿੰਗ ਸਟੋਰੀਜ਼ ਨੇ, ਤਾਂ ਮੈਂ ਤੁਹਾਨੂੰ ਉਹ ਸੁਣਾ ਦੂੰਗਾ। ਅਦਰਵਾਈਜ਼ ਆਪਾਂ Crime ਦੀ ਸਟੋਰੀਜ਼ ਨੂੰ ਕੰਟੀਨਿਊ ਕਰ ਲਾਂਗੇ ਤੇ ਹੁਣ ਮੈਂ ਤੁਹਾਨੂੰ ਮਿਲੂੰਗਾ ਕਿਸੇ ਹੋਰ ਵੀਡੀਓ 'ਚ।